ਕੁੱਲੜ ਪੀਜ਼ਾ ਕਪਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਕਿ ਜਲੰਧਰ ਛੱਡ ਕੇ ਅੱਜ ਕੱਲ੍ਹ ਇੰਗਲੈਂਡ ਸ਼ਿਫਟ ਹੋ ਚੁੱਕਿਆ। ਪਰ ਇੰਗਲੈਂਡ ਜਾ ਕੇ ਉਹਨਾਂ ਨੇ ਪੰਜਾਬ ਨਾਲੋਂ ਵੀ ਵੱਧ ਚੜ੍ਹਾਈ ਕੀਤੀ ਹੈ। ਓਨੀ ਚੜ੍ਹਾਈ ਤਾਂ ਵੀਡੀਓ ਦੀ ਉਹਨਾਂ ਦੀ ਪੰਜਾਬ ਵਿੱਚ ਨਹੀਂ ਸੀ, ਜਿੰਨੀ ਕਿ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਹੈ। ਪੰਜਾਬ ਦੇ ਵਿੱਚ ਤਾਂ ਕਹਿ ਰਹੇ ਸੀ ਕਿ ਸਾਥੋਂ ਗਲਤੀ ਹੋ ਗਈ, ਅੱਗੇ ਤੋਂ ਦੁਬਾਰਾ ਨਹੀਂ ਇਹੋ ਜਿਹਾ ਹੋਏਗਾ, ਸਾਨੂੰ ਪਤਾ ਨਹੀਂ ਸੀ ਕਿ ਸਾਡੇ ਨਾਲ ਇਹੋ ਜਿਹਾ ਕੁਝ ਵੀ ਹੋਵੇਗਾ। ਪਰ ਇੰਗਲੈਂਡ ਜਾ ਕੇ ਤਾਂ ਇਹ ਹੱਦਾਂ ਹੀ ਟੱਪ ਗਏ। ਉੱਥੇ ਜਾ ਕੇ ਤਾਂ ਗੋਰੀਆਂ ਕਹਿਣ ਲੱਗ ਗਈਆਂ ਕਿ ਸਾਨੂੰ ਗੋਪੀ ਵਿਖਾਓ, ਗੋਪੀ ਦੀ ਢੂਈ ਕੀ ਚੀਜ਼ ਹੈ, ਸਾਨੂੰ ਉਹ ਵੀ ਦੱਸੋ। ਉੱਪਰੋਂ ਦੀ ਉੱਪਰੋਂ ਉਹਨਾਂ ਦੀਆਂ ਮਾਤਾਵਾਂ ਵੀ ਕਹਿ ਰਹੀਆਂ ਨੇ ਕਿ ਇਹ ਗੋਪੀ ਕੀ ਚੀਜ਼ ਹੈ। ਪਰ ਇਸ ਤੇ ਸਹਿਜ ਦਾ ਕੋਈ ਜਵਾਬ ਨਹੀਂ ਆਉਂਦਾ, ਉਹ ਫਿਰ ਵੀ ਟਿਕਟੌਕ ਤੇ ਉਹਨਾਂ ਨਾਲ ਲਾਈਵ ਹੀ ਰਹਿੰਦਾ। ਅੱਜ ਕੱਲ੍ਹ ਤਾਂ ਸਾਰੇ ਇਹਨਾਂ ਨੂੰ ਆਪ ਹੀ ਕਹਿਣ ਲੱਗ ਗਏ ਕਿ ਇਹ ਪੈਸਿਆਂ ਦੇ ਭੁੱਖੇ ਨੇ, ਇਹ ਵੀਡੀਓ ਇਹਨਾਂ ਨੇ ਆਪ ਹੀ ਲੀਕ ਕੀਤੀ ਸੀ। ਉੱਥੇ ਵੀ ਇਹਨਾਂ ਉੱਪਰ ਇਸ ਗੱਲ ਦਾ ਕੋਈ ਅਸਰ ਨਹੀਂ ਪੈਂਦਾ। ਉੱਥੇ ਵੀ ਇਹ ਇਦਾਂ ਹੀ ਕਰਦੇ ਨੇ ਜਿੱਦਾਂ ਪੰਜਾਬ ਦੇ ਵਿੱਚ ਕਰਦੇ ਸੀ। ਟਿਕਟੌਕ ਤੇ ਲਾਈਵ ਆ ਕੇ ਇਹਨਾਂ ਨੂੰ ਕਾਫੀ ਮੋਟੇ ਪੈਸੇ ਮਿਲਦੇ ਨੇ। ਸਾਰੇ ਸ਼ਰੇਆਮ ਹੀ ਇਹਨਾਂ ਨੂੰ ਕਹਿੰਦੇ ਨੇ ਕਿ ਗੋਪੀ ਵਿਖਾਓ, ਗੋਪੀ ਵਿਖਾਓ, ਗੋਪੀ। ਪਰ ਇਹਨਾਂ ਉੱਪਰ ਕੋਈ ਅਸਰ ਨਹੀਂ ਪੈਂਦਾ। ਇਹ ਲਾਈਵ ਉੱਦਾਂ ਹੀ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਨੇ ਤੇ ਇਹਨਾਂ ਦਾ ਇਹ ਹਰ ਰੋਜ਼ ਦਾ ਕੰਮ ਹੋ ਚੁੱਕਿਆ ਏ। ਹੁਣ ਦੋਸਤੋ, ਅੱਗੇ ਇਹ ਵੇਖਣਾ ਹੋਵੇਗਾ ਕਿ ਇਹ ਕਿੰਨਾ ਕੁ ਟਾਈਮ ਚੱਲੇਗਾ, ਕਿੰਨਾ ਟਾਈਮ ਸ਼ਰੇਆਮ ਲੋਕ ਇਹਨਾਂ ਨੂੰ ਇਸ ਤਰ੍ਹਾਂ ਚਿੜਾਉਂਦੇ ਰਹਿਣਗੇ ਤੇ ਇਹ ਲਾਈਵ ਆ ਕੇ ਉਹਨਾਂ ਦੀਆਂ ਗੱਲਾਂ ਸੁਣਦੇ ਰਹਿਣਗੇ। ਇਸ ਵਿੱਚ ਤੁਹਾਡੀ ਕੀ ਰਾਏ ਹੈ ਦੋਸਤੋ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਿਓ।